ਵਜ਼ੀਰ ਸਿੰਘ ਆ ਜੀ, ਉਰਫ ਅੰਗਰੇਜ਼ ਸਿੰਘ ਜੀ। ਮਾਮਲਾ ਸਾਡੀ ਜ਼ਮੀਨ ਸੀਗੀ ਜੀ ਸਹੁਰਿਆਂ ਤੋਂ ਆਉਂਦੀ ਸਾਡੇ ਸਹੁਰੇ ਨੂੰ। ਸਹੁਰਾ ਸੀ ਸਾਡੇ ਦੀ ਡੈਥ ਹੋ ਗਈ। ਸਾਡੇ ਘਰ ਵਾਲੀਆਂ ਚਾਰ ਭੈਣਾਂ ਸੀ, ਇਹਨਾਂ ਦੇ ਨਾਂ ਜ਼ਮੀਨ ਚੜ੍ਹ ਗਈ ਸੀਗੀ ਜੀ। ਦੋ ਭੈਣਾਂ ਨੇ ਅਲੱਗ ਵੇਚਤੀ। ਇਹ ਜਿਹੜੀ ਵੀਰ ਦੇ ਘਰੇ ਭੈਣ ਆ ਸਿਮਰਜੀਤ ਕੌਰ, ਉਹਨੇ ਕਰਮਜੀਤ ਕੌਰ ਨੂੰ ਬੈਕ ਕਰਤੀ ਜੀ। 5 ਕਨਾਲਾਂ 14 ਮਰਲੇ ਸਾਨੂੰ ਰਜਿਸਟਰੀ ਕਰਵਾਤੀ। ਬਾਕੀ ਸਾਡੀ ਮਾਲਕੀ ਸੀ, ਜਿਹੜੀ ਮਾਲਕੀ ਪਟਵਾਰੀ ਨੇ ਕੱਢ ਕੇ ਦਿੱਤੀ ਹੈ ਜੀ, 11 ਕਨਾਲਾਂ 12 ਮਰਲੇ ਜ਼ਮੀਨ ਆ ਜੀ ਟੋਟਲ। ਇਹ ਰਿਕਾਰਡ ਦੇ ਵਿੱਚ ਆਨਲਾਈਨ ਬੋਲਦੀ ਹੈ ਜੀ, ਰਜਿਸਟਰੀ ਸਾਡੇ ਕੋਲੇ ਹੈ ਜੀ, ਇੰਤਕਾਲ ਦਰਜ ਹੈ ਜੀ। ਹੁਣ ਦੋਸ਼ੀ ਧਿਰ ਸਾਡੇ ਨਾਲ ਧੱਕਾ ਕਰਦੀ ਹੈ ਜੀ। ਉਹ ਸਾਡਾ ਹੀ ਜ਼ਮੀਨ ਤੇ ਕਾਬਜ਼ ਹੋਣ ਦੀ ਖਾਤਰ ਸਾਡੀ ਪੱਕੀ ਵੱਟ ਘਾਹ ਵਾਲੀ ਢਾਤੀ ਜੀ ਉਹਨਾਂ ਨੇ, ਨਜਾਇਜ਼ ਕਬਜ਼ਾ ਕਰ ਰਹੀ ਹੈ ਜੀ ਸਾਡੀ ਜ਼ਮੀਨ ਤੇ। ਇਸ ਨੂੰ ਵਿਵਾਦ ਨੂੰ ਲੈ ਕੇ ਜੀ ਅਸੀਂ ਜਦੋਂ ਸਾਡੀ ਪੁਲਿਸ ਪ੍ਰਸ਼ਾਸਨ ਨੇ ਵੀ ਕੋਈ ਗੱਲ ਨਾ ਸੁਣੀ, ਅਸੀਂ ਕਈ ਦਰਖਾਸਤਾਂ ਕਰਮਜੀਤ ਕੌਰ ਦੇ ਵੱਲੋਂ ਦਿੱਤੀਆਂ ਹੋਈਆਂ ਨੇ। ਟੱਲੇਵਾਲ ਥਾਣੇ ਦੇ ਵਿੱਚ ਸਾਡੀ ਕੋਈ ਗੱਲਬਾਤ ਨਹੀਂ ਜੀ ਸੁਣੀ। 7-8 ਮਹੀਨਿਆਂ ਦਾ ਇਹ ਰੌਲਾ ਚੱਲੀ ਜਾਂਦਾ ਜੀ। ਹੁਣ ਜਾ ਕੇ ਜੀ ਉਹਨਾਂ ਨੇ ਸਾਡੀ ਜ਼ਮੀਨ ਦੇ ਵਿੱਚ ਧੱਕੇ ਨਾਲ ਜੀਰੀ ਬੀਜਣ ਦੀ ਕੋਸ਼ਿਸ਼ ਕਰੀ, ਜਿਹਦੇ ਵਿੱਚ ਅਸੀਂ ਜਾ ਕੇ ਆਪਦੀ ਜ਼ਮੀਨ ਦਾ ਕਬਜ਼ਾ ਵੀ ਨਹੀਂ ਉਹਨਾਂ ਨੂੰ ਅਸੀਂ ਹੋਣ ਦਿੱਤਾ। ਹਜੇ ਜ਼ਮੀਨ ਉਵੇਂ ਹੀ ਪਈ ਆ ਜੀ। ਉਹ ਅਸੀਂ ਰੋਜ਼ ਦੀ ਸਾਡੀ ਮੂਵੀ ਬਣਾ ਕੇ ਵੀ ਅਸੀਂ ਦਿਖਾਉਂਦੇ ਰਹੇ ਵੀ ਆਹ ਜ਼ਮੀਨ ਤੇ ਸਾਡੀ ਤੇ ਧੱਕੇ ਨਾਲ ਕਬਜ਼ਾ ਹੁੰਦੇ ਆ ਜੀ। ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਉਂਦੇ ਰਹੇ, ਪਰ ਪ੍ਰਸ਼ਾਸਨ ਨੇ ਉਹਦੇ ਤੇ ਕੋਈ ਕਾਰਵਾਈ ਨਹੀਂ ਜੀ ਕਰੀ। ਅੱਜ ਅਸੀਂ ਫਿਰ ਅੱਕ ਗਏ ਜੀ, ਜਦੋਂ ਸਾਡੀ ਕੋਈ ਬਾਹ ਨਾ ਚੱਲੀ, ਫਿਰ ਅਸੀਂ ਰਾਤ 2 ਵਜੇ ਟਾਵਰ ਤੇ ਚੜ੍ਹੇ ਆ ਜੀ। ਭੁੱਖੇ ਪਿਆਸੇ ਹੀ ਟਾਵਰ ਤੇ ਚੜ੍ਹੇ ਆ ਜੀ। ਕਿਹਦਾ ਜੀ ਕਰਦਾ ਇਹੋ ਜਿਹੇ ਕੰਮ ਕਰਨ ਨੂੰ? ਅਸੀਂ ਲੋਕਾਂ ਦੇ ਸਾਹਮਣੇ ਬੇਸ਼ਰਮਗਰੀ ਕਿੱਡੀ ਵੱਡੀ ਆ। ਇੰਨੇ ਸਿਆਣੇ ਬੰਦੇ ਨੂੰ ਤਾਂ ਉਹੀ ਸਾਨੂੰ ਮੁਲਾਜ਼ਮਾਂ ਨੇ ਵੀ ਕਿਹਾ ਵੀ ਤੁਸੀਂ ਲੋਕਾਂ ਦੇ ਰੌਲੇ ਨਿਬੇੜਦੇ ਹੋ, ਤੁਸੀਂ ਇਹ ਕੀ ਕਰਨ ਲੱਗੇ? ਫਿਰ ਅਸੀਂ ਆਖਿਆ ਜੀ ਅਸੀਂ ਜਾਈਏ ਕਿੱਧਰ ਨੂੰ, ਸਾਡੇ ਕੋਲੇ ਹੱਲ ਹੈ ਨਹੀਂ ਕੋਈ। ਫਿਰ ਕਮਲਜੀਤ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਨਾ ਤਾਂ ਕੋਈ ਤੁਹਾਡੇ ਤੇ ਕਾਨੂੰਨੀ ਕਾਰਵਾਈ ਹੋਵੇ, ਤੁਹਾਡਾ ਬਣਦਾ ਹੱਕ ਤੁਹਾਨੂੰ ਦਿਵਾਇਆ ਜਾਊਗਾ ਜੀ। ਸਾਡੇ ਤੇ ਪਰਚੇ ਕੀਤੇ ਜੀ, ਤਿੰਨ ਚਾਰ ਧਾਰਾਂ ਸਾਡੇ ਤੇ ਲਾਈਆਂ ਜੀ, ਕਈ ਧਾਰਾਵਾਂ ਲਾਤੀਆਂ ਸਾਡੇ ਤੇ ਉਹੀ। ਧਾਰਾਵਾਂ ਲਾ ਕੇ ਸਾਨੂੰ ਕਹਿੰਦੇ ਵੀ ਤੁਸੀਂ ਜ਼ਮਾਨਤ ਕਰਾਓ। ਜਦੋਂ ਅਸੀਂ ਜ਼ਮਾਨਤੀਆ ਤਿਆਰ ਕਰਦੇ ਹਾਂ ਜੀ, ਫਿਰ ਸਾਨੂੰ ਜਵਾਬ ਦੇ ਦਿੰਦਾ ਵੀ ਹਜੇ ਨਾ ਆਇਓ, ਵੀ ਹਜੇ ਠਹਿਰ ਕੇ ਆਇਓ। ਕਦੇ ਕਹਿੰਦਾ ਜੀ ਜ਼ਮਾਨਤ ਕਰਾ ਲਓ, ਕਦੇ ਕਹਿੰਦਾ ਰਹਿਣ ਦਿਓ। ਵੀ ਸਾਡੇ ਆਏ ਵੀ ਮੂਹਰੇ ਫਿਰ ਬੰਦੇ ਵੀ ਖੱਜਲ ਖਰਾਬ ਹੋ ਜਾਂਦੇ ਜੀ, ਜਿਹੜੇ ਜ਼ਮਾਨਤੀ ਹੁੰਦੇ ਆ ਮੌਕੇ ਤੇ ਕਿਹੜਾ ਮਿਲਦੇ ਆ। ਫਿਰ ਆਏ ਅਸੀਂ ਅੱਕ ਗਏ ਜੀ, ਜਦੋਂ ਵੀ ਨਾ ਤਾਂ ਜ਼ਮਾਨਤੀ ਕਰਾਉਂਦੇ ਆ, ਨਾ ਸਾਨੂੰ ਕਿਸੇ ਲੋੜ ਖੜੇ ਹੀ ਛੱਡਦੇ ਆ। ਅਸੀਂ ਤਾਂ ਅੱਕ ਕੇ ਚੜ੍ਹੇ ਆ ਜੀ ਟਾਵਰ ਤੇ। ਮੰਗ ਇਹ ਕਰਦੇ ਆ ਜੀ ਵੀ ਸਾਡੀ ਜਿਹੜੀ ਜ਼ਮੀਨ ਮਾਲਕੀ ਬਣਦੀ ਆ, ਉਹ ਸਾਡਾ ਹੱਕ ਸਾਨੂੰ ਦਵਾਇਆ ਜਾਵੇ ਜੀ। ਜੇ ਪਟਵਾਰੀ ਦੀ ਜ਼ਿੰਮੇਵਾਰੀ ਆ, ਉਹ ਕੱਢ ਕੇ ਕਿਉਂ ਨਹੀਂ ਉਹਨੂੰ ਦਰੁਸਤ ਕਰਕੇ ਸਾਡੀ ਮਾਲਕੀ ਇੱਕ ਪਾਸੇ ਕੱਢ ਕੇ ਦਿੰਦਾ ਵੀ ਇੰਨੀ ਮਾਲਕੀ ਆ ਭਾਈ, ਇਹਦੇ ਤੇ ਤੁਹਾਡਾ ਹੱਕ ਨਹੀਂ ਹੈਗਾ? ਇਹਦਾ ਪ੍ਰਸ਼ਾਸਨ ਜ਼ਿੰਮੇਵਾਰ ਸੀਗਾ ਜੀ, ਜਾਂ ਉਹ ਮਾਲਕ ਨੇ ਜਿਹੜੇ ਨਜਾਇਜ਼ ਕਬਜ਼ਾ ਕਰਦੇ ਨੇ ਜ਼ਮੀਨ ਤੇ।
ਕਿੰਨੇ ਬੱਚੇ?
ਸਾਡੇ ਦੋ ਬੱਚੇ ਆ ਜੀ, ਇੱਕ ਬੇਟੀ ਹੈ, ਇੱਕ ਬੇਟਾ ਜੀ। ਇਹ 350 ਫੁੱਟ ਉੱਚਾ ਜੀ। ਜਦੋਂ ਪ੍ਰਸ਼ਾਸਨ ਆਇਆ ਤੇ ਸਾਨੂੰ ਮੀਡੀਏ ਨੇ ਆ ਕੇ ਕਿਹਾ ਵੀ ਤੁਹਾਨੂੰ ਵਿਸ਼ਵਾਸ ਦਿਵਾਉਣੇ ਆ, ਸਾਡੇ ਸਾਹਮਣੇ ਉਤਰੋਗੇ, ਅਸੀਂ ਤੁਹਾਨੂੰ ਯਕੀਨ ਦਿਵਾਉਣੇ ਆ ਇਸ ਚੀਜ਼ ਦਾ ਵੀ ਜੇ ਨਾ ਤੁਹਾਡੀ ਸੁਣਵਾਈ ਹੋਊ ਫਿਰ ਅਸੀਂ ਹੈਗੇ ਆ, ਅਸੀਂ ਫਿਰ ਤੁਹਾਡੇ ਵਿਸ਼ਵਾਸ ਨਹੀਂ ਉਤਰੇ।
ਸੁਖਵਿੰਦਰ ਸਿੰਘ ਆ ਜੀ। ਮੈਂ ਬੇਨਤੀ ਕਰਦਾ ਜੀ ਪ੍ਰਸ਼ਾਸਨ ਨੂੰ, ਪੁਲਿਸ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਵੀ ਰਾਤ ਦਾ ਇਹ ਚੜਿਆ ਜ਼ਮੀਨ ਦਾ ਸਾਡੀ ਦਾ ਰੌਲਾ ਗਾ, ਤੇ ਵੀਲੇ ਮੇਰੀ ਭਾਬੀ ਨੂੰ ਜ਼ਮੀਨ ਆਉਂਦੀ ਹੈ ਪਿੱਛੇ ਬਹਿੰਦੀ, ਅਸੀਂ ਆਪਦਾ ਹਿੱਸਾ ਵੇਚ ਚੁੱਕੇ ਹਾਂ ਤੇ ਇਹਦਾ ਜਿਹੜਾ ਜ਼ਮੀਨ ਦਾ ਰੌਲਾ, ਇਹਨੂੰ ਹੱਕ ਇਹਦਾ ਮਿਲਣਾ ਚਾਹੀਦਾ। ਇਹ ਰਾਤ ਦਾ ਹੀ ਚੜਿਆ ਵਾ ਜੀ, ਬਹੁਤ ਇਹਦੀ ਹਾਲਤ ਬਹੁਤ ਮਾੜੀ ਸੀ। ਦੇਖਿਆ ਜੀ, ਮੁਲਾਜ਼ਮ ਵੀ ਆਏ ਆ, ਪੁਲਿਸ ਮੁਲਾਜ਼ਮ ਵੀ ਆਏ ਆ, ਪਿੰਡ ਦਾ ਬਹੁਤ ਇਕੱਠ ਸੀਗਾ ਜੀ, ਪਿੰਡ ਤੋਂ ਆਏ ਆ ਸਾਰੇ ਬੰਦੇ, ਦੂਰੋਂ ਰਿਸ਼ਤੇਦਾਰ ਵੀ ਆਏ ਨੇ ਸਾਡੇ ਚੱਲ ਕੇ। ਅਸੀਂ ਤਾਂ ਇਹੀ ਕਰਦੇ ਹਾਂ ਜੀ ਵੀ ਸਾਨੂੰ ਹੱਕ ਮਿਲਣਾ ਚਾਹੀਦਾ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਇਹਦਾ ਮਾਮਲਾ ਇਹ ਹੈ ਜੀ, ਇਹਨੂੰ ਸਹੁਰਿਆਂ ਤੋਂ ਜ਼ਮੀਨ ਆਉਂਦੀ ਸੀਗੀ ਜਿਹੜੀ, ਉਹ ਮਤਲਬ ਜਿਹਨੂੰ ਠੇਕੇ ਤੇ ਦਿੰਦੇ ਸੀ, ਉਹਨਾਂ ਨੇ ਮਤਲਬ ਠੇਕੇ ਵਾਲੇ ਨੇ ਇਹਨਾਂ ਦੀ ਜ਼ਮੀਨ ਦੱਬ ਲਈ ਸੀਗੀ। ਤੇ ਉਸ ਕਰਕੇ ਫਿਰ ਇਹ ਮਤਲਬ ਫਿਰ ਕਈ ਜਗ੍ਹਾ ਦਰਖਾਸਤਾਂ ਵੀ ਦਿੱਤੀਆਂ ਨੇ ਤੇ ਕੋਈ ਸੁਣਵਾਈ ਨਹੀਂ ਹੋਈ। ਕੋਈ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਬਹੁਤ ਵਾਰ ਕੀਤਾ ਤੇ ਉਸ ਤੋਂ ਬਾਅਦ ਫਿਰ ਇਹ ਰਾਤ ਟਾਵਰ ਤੇ ਚੜ ਗਿਆ। ਫਿਰ ਤੜਕੇ ਸਾਨੂੰ ਫੋਨ ਗਿਆ ਵੀ ਉਹ ਤਾਂ ਮਤਲਬ ਐਂ ਕਰਕੇ ਟਾਵਰ ਤੇ ਚੜ ਗਿਆ ਵੀ ਛਾਲ ਮਾਰੂਗਾ ਜੇ ਨਾ ਹੋਇਆ। ਫਿਰ ਅਸੀਂ ਰਾਏਕੋਟ ਤੋਂ ਆਏ ਹਾਂ। ਇਹਨਾਂ ਦਾ ਫੁੱਫੜ ਲਾਣਾ ਜੀ। ਹਾਂਜੀ, ਹੁਣ ਮਤਲਬ ਪੁਲਿਸ ਨੇ ਵੀ ਵਿਸ਼ਵਾਸਨ ਦਿੱਤਾ ਵਾ ਮਹਿਲ ਕਲਾਂ ਤੋਂ ਵੀ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ। ਫਿਰ ਇਹ ਮਤਲਬ ਉਤਰਿਆ ਇਹ। ਤੁਹਾਡੇ ਨਾਲ ਧੱਕਾ ਨਹੀਂ ਹੋਣ ਦਿੰਦੇ ਸੀ। ਅਸੀਂ ਕਹਿੰਦੇ ਵੀ ਆਪ ਦਾ ਹੀ ਜਿਹੜਾ ਹੱਕ ਆ ਉਹ ਦਿੱਤਾ ਜਾਵੇ, ਅਸੀਂ ਨਜਾਇਜ਼ ਕਿਸੇ ਦਾ ਕੁਝ ਨਹੀਂ ਮੰਗਦੇ। ਉੱਥੇ ਸਾਡੀ ਇਨਕੁਆਇਰੀ ਕੀਤੀ ਜਾਵੇ, ਜ਼ਮੀਨ ਦੇਖੀ ਜਾਵੇ ਜਾ ਕੇ, ਜੋ ਸਾਡੀ ਬਣਦੀ ਆ ਉਹੀ ਸਾਨੂੰ ਮਿਲੇ, ਨਜਾਇਜ਼ ਕੋਈ ਨਹੀਂ ਮੰਗਦੇ ਸੀ।
ਜਿਵੇਂ ਐਡੀ
ਦਾ ਬਹੁਤ ਖਰਾਬ ਸੀ ਇਹਦਾ, ਹੁਣ ਜਿਹੜੇ ਹਿਸਾਬ ਨਾਲ ਇਹਦਾ ਮੂਡ ਸੀਗਾ ਜੀ ਇਹਦਾ, ਹੁਣ ਤੋਂ ਛਾਲ ਮਾਰ ਦਿੰਦਾ ਫਿਰ ਕੀ ਕਰ ਲੈਂਦੇ ਸੀ।
ਸਾਡੇ ਰਾਏਸਰ ਪਿੰਡ ਪਟਿਆਲਾ ਪੈਂਦਾ ਹੈ, ਉੱਥੋਂ ਸਵੇਰੇ ਫੋਨ ਆਇਆ ਸੀ ਵੀ ਅੰਗਰੇਜ਼ ਸਿੰਘ ਦਾ ਨਾਂ ਦਾ ਵਿਅਕਤੀ ਟਾਵਰ ਦੇ ਉੱਪਰ ਚੜ੍ਹਿਆ ਹੋਇਆ ਹੈ। ਜਾ ਕੇ ਉੱਥੇ ਪਿੰਡ ਪਹੁੰਚ ਕੇ ਉਹਨਾਂ ਗੱਲਬਾਤ ਕੀਤੀ, ਉਹਨੂੰ ਪੁੱਛਿਆ ਕੀ ਪ੍ਰੋਬਲਮ ਹੈ। ਬਸ ਉਹ ਨਾ ਇੱਥੇ ਟੱਲੇਵਾਲ ਥਾਣੇ 'ਚ ਪਿੰਡ ਪੈਂਦਾ ਹੈ ਬੀਲਾ ਖੁਰਦ, ਉੱਥੇ ਵਿਆਹਿਆ ਹੋਇਆ ਹੈ। ਤੇ ਉੱਥੋਂ ਨੂੰ ਜ਼ਮੀਨ ਆਉਂਦੀ ਹੈ ਕਹਿੰਦਾ ਮੈਨੂੰ, ਮੇਰੀ ਵਾਈਫ ਨੂੰ। ਉੱਥੇ ਉਹਨਾਂ ਦਾ ਉਹ ਆਪਸ ਵਿੱਚ ਪਿੰਡ ਨਾਲ ਡਿਸਪਿਊਟ ਹੈ ਜ਼ਮੀਨ ਦਾ। ਇਹ ਕਹਿੰਦਾ ਮੇਰੀ 11 ਕਨਾਲਾਂ ਜ਼ਮੀਨ ਉੱਥੇ ਬਣਦੀ ਹੈ। ਕੁਛ ਕੁ ਦਿਨ ਪਹਿਲਾਂ ਇਕੱਠ ਵੀ ਉੱਥੇ ਹੋਇਆ ਸੀਗਾ, ਉੱਥੇ ਇਹਨਾਂ ਦੀ ਕੋਈ ਕੰਪਰੋਮਾਈਜ਼ ਦੀ ਗੱਲ ਸਿਰੇ ਨਹੀਂ ਲੱਗੀ ਤੇ ਉਸ ਤੋਂ ਬਾਅਦ ਦੂਸਰੀ ਪਾਰਟੀ ਨੇ ਉੱਥੇ ਝੋਨਾ ਬੀਜਤਾ ਸੀਗਾ, ਕਿਉਂਕਿ ਉਹ ਪਹਿਲਾਂ ਵੀ ਉਹੀ ਬੀਜਦੇ ਸੀ। ਤੇ ਇਹ ਜਾ ਕੇ ਕਿਤੇ ਰਾਤ ਨੂੰ ਉੱਥੇ 1.5 ਕਿੱਲੇ 'ਚ ਸਪਰੇਅ ਕਰਿਆ ਜ਼ਹਿਰੀਲੀ ਦਵਾਈ ਦੀ, ਉਹ ਝੋਨਾ ਖਰਾਬ ਹੋ ਗਿਆ। ਉਹਨਾਂ ਨੇ ਕੰਪਲੇਂਟ ਕਰਤੀ ਟੱਲੇਵਾਲ ਥਾਣੇ, ਇਹਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਉੱਥੇ। ਉਸ ਕਰਕੇ ਇਹ ਟਾਵਰ ਤੇ ਚੜ੍ਹਿਆ ਸੀ। ਇਹ ਨਾ ਹਾਂ ਉੱਪਰ ਚੜ੍ਹਿਆ ਸੀ ਤੇ ਫੋਨ ਤੇ ਗੱਲ ਕੀਤੀ ਨਾ, ਮੈਂ ਕੀ ਪ੍ਰੋਬਲਮ ਹੈ ਤੈਨੂੰ? ਇਹ ਕਹਿੰਦਾ ਜੀ ਮੇਰੇ ਤੇ ਝੂਠਾ ਮੁਕੱਦਮਾ ਦਰਜ ਹੋ ਗਿਆ। ਫਿਰ ਇਹਨੂੰ ਵਿਸ਼ਵਾਸ ਦਿਵਾਇਆ ਕੋਈ ਨਹੀਂ, ਅਸੀਂ ਉਹਦੀ ਦੁਬਾਰੇ ਇਨਕੁਆਇਰੀ ਕਰ ਲੈਂਦੇ ਹਾਂ, ਜੇ ਝੂਠਾ ਉਹ ਕੈਂਸਲ ਕਰ ਦਿਆਂਗੇ। ਬਸ ਮੇਰੇ ਵਿਸ਼ਵਾਸ ਤੇ ਥੱਲੇ ਉਤਰਿਆ ਹੈ। ਹੁਣ ਦੋਨਾਂ ਪਾਰਟੀਆਂ ਨੂੰ ਇਕੱਠੇ ਕਰਾਂਗੇ, ਟੱਲੇਵਾਲ ਥਾਣੇ ਕਰ ਲਾਂਗੇ ਇਕੱਠੇ, ਮਤਲਬ ਇਹਨਾਂ ਦਾ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੋ ਫੈਮਿਲੀ ਪ੍ਰੋਬਲਮ ਹੈ।